ਆਦੇ ਬਾਬੇ ਦੇ ਬੰਨ੍ਹਦੇ ਸਿਹਰੇ, ਜਿਨ੍ਹਾਂ ਦੇ ਸੁੱਖ ਸੁੱਖਦੇ ਆ ਨਾ ਵੀ ਸਾਡੇ ਬਾਬਾ ਬੱਚਾ ਮੁੰਡਾ ਹੋਵੇ, ਫਿਰ ਜਦੋਂ ਮੁੰਡਾ ਹੁੰਦਾ ਸਾਧ ਸੰਗਤ ਨੇ ਤਾਂ ਸੁੱਖ ਦੇ ਕੇ ਜਾਂਦੇ ਆ ਤੇ ਨਾਲੇ ਆਹ ਸਿਹਰੇ ਆ ਜਿਹੜੇ ਸਜਾਉਂਦੇ ਆ। ਆਹ ਰੀਬਨ ਬੰਨੇ ਆ ਵਿੱਚ ਸਿਹਰਿਆਂ ਦੇ, ਆਹ ਸਿਹਰੇ ਬੰਨੇ ਆ ਦੇ ਨਾਲ। ਇੱਧਰ ਆ ਆ ਗਏ, ਇੱਧਰ ਆ ਸਿਹਰੇ ਆ ਦੇ ਆਹ ਬੰਨੇ ਆ, ਆਹ ਦੇ ਆਹ ਬੰਨੇ ਸਿਹਰੇ। ਹਾਂ, ਬਾਬੇ ਦੇ ਸੁੱਖ ਸੁੱਖ ਕੇ ਇਹ ਸਿਹਰੇ ਬੰਨ੍ਹਦੇ ਆ, ਸੁੱਖਾਂ ਸੁੱਖਦੇ ਆ। ਆਹ ਖੰਮਣੀਆਂ ਬੰਨ੍ਹਦੇ ਆ, ਫਿਰ ਨਾਲ ਤੜਾਗੀ ਬੰਨ੍ਹਦੇ ਆ। ਤੜਾਗੀ ਨਿਸ਼ਾਨ ਸਾਹਿਬ ਦੇ ਨਾਲ ਜਿਹੜੀਆਂ ਆਹ ਬੰਨੀਆਂ ਨਾ, ਤੜਾਗੀ ਆ ਇਹ ਬੱਚਿਆਂ ਦੀ, ਵੀ ਸਾਡੇ ਮੁੰਡਾ ਹੋਵੇ ਉਹਦੇ ਅਸੀਂ ਤੜਾਗੀ ਪਾਈਏ ਆਏ ਆ। ਆਹ ਦੇਖੋ ਬਾਬੇ ਦਾ ਇਤਿਹਾਸ। ਆਹ ਲੜੀਆਂ ਵਾਲਿਆਂ ਨੇ ਲੜੀਆਂ ਨਹੀਂ ਲਾਈਆਂ ਹਲੇ, ਕਹਿੰਦੇ ਲੱਗੀਆਂ ਰਹਿਣ ਦੇ, ਹੋਰ ਕੋਈ ਗੱਲ ਨਹੀਂ। ਹਾਂ ਦੇ ਹਾਂ ਹਾਂ ਫਿਰ ਸੰਗਤ ਬੈਠੀ ਆ। ਬਾਬੇ ਦਾ ਦਰ ਸਿਖਾਉਂਦੇ ਆ ਤੁਹਾਨੂੰ, ਜਿੱਥੇ ਸੁੱਖਾਂ ਸੁੱਖਦੇ ਆ। ਬਾਬੇ ਦੇ ਦਰੇ ਦਰ ਤੇ ਸੁੱਖਾਂ ਸੁੱਖਦੇ ਆ। ਆਹ ਦੇ ਇੱਧਰ ਆ ਦੇ ਬਾਬੇ ਦੇ ਇੱਥੇ ਲਾਏ ਸੀ ਬੁਲਬੁਲੇ ਆ ਦੇ। ਇੱਥੇ ਨਮਸਕਾਰਾਂ ਕਰਦੀ ਆ ਸੰਗਤ ਆ ਕੇ, ਇੱਥੇ ਸੁੱਖਾਂ ਸੁੱਖਦੇ ਆ ਬਾਬੇ ਦੇ ਮੱਠ ਤੇ। ਬਹੁਤ ਵੱਡਾ ਇਤਿਹਾਸ ਆ ਬਾਬੇ ਮੱਠ ਦਾ। ਜਿਹੜਾ ਬੰਦਾ ਨੂੰ ਪ੍ਰੇਮ ਸਤਿਕਾਰ ਦੇ ਨਾਲ ਧਿਆਉਂਦਾ ਨਾ ਤੇ ਖਾਲੀ ਨਹੀਂ ਰਹਿਣ ਦਿੰਦਾ, ਭੰਡਾਰੇ ਭਰੇ ਹੀ ਆ, ਤੰਦਰੁਸਤੀਆਂ ਵੀ ਵੰਡਦਾ, ਖੁਸ਼ੀਆਂ ਵੀ ਵੰਡਦਾ। ਆ ਸਾਰੀ ਗੱਲ ਆ ਬਾਬੇ ਦੇ ਇਤਿਹਾਸ ਦੀ ਆ। ਦੇਖ ਲਓ ਸਾਹਮਣੇ ਮਠ ਆ ਬਾਬੇ ਦਾ, ਦਾਲੇ ਬਾਬੇ ਦੇ ਆਹ ਹਰਿਆਲੀ ਲੱਗੀ ਆ। ਇੱਧਰ ਫੁੱਲ ਲੱਗੇ ਆ ਗੇਂਦੇ ਦੇ, ਉਧਰ ਗੁਲਾਬ ਦੇ ਸੀਗੇ, ਗੇਂਦਾ ਲੱਗਿਆ। ਇੱਧਰ ਅਨਾਰਾਂ ਦੇ ਬੂਟੇ ਵੀ ਆ, ਉਹਦੇ ਵਿੱਚੋਂ ਮੈਨੂੰ ਸ਼ਾਇਦ ਅਨਾਰ ਨਹੀਂ ਪੱਟ ਹੀ ਦਿੱਤਾ ਹੋਣਾ, ਨਹੀਂ ਹੈਗੇ ਆ ਅਨਾਰਾਂ ਦੇ। ਉਹ ਸਾਹਮਣੇ ਬਾਬੇ ਦੀ ਗੱਡੀ ਖੜੀ ਆ ਤੇ ਆਪਣੇ ਅਨੰਦਪੁਰ ਸਾਹਿਬ ਵਾਲੀ ਟੈਂਕੀ ਖੜੀ ਆ ਪਾਣੀ ਵਾਲੀ, ਅਨੰਦਪੁਰ ਸਾਹਿਬ ਲੈ ਕੇ ਜਾਂਦੇ ਹੁੰਦੇ ਆ ਉਹ ਆਪਾਂ। ਉਹ ਪਰੇ ਨਾਰ ਖੜਾ ਉਹਦੇ। ਆਹ ਝੰਡੇ ਸਾਰੇ ਨਵੇਂ ਲਾਏ ਵੇ ਆਹ ਦੇ ਬਾਬੇ ਦੇ, ਖੱਟੇ, ਪੀਲੇ, ਨੀਲੇ, ਲਾਲ। ਬਾਬੇ ਦੇ ਦਰ ਤੇ ਬੈਠੀ ਆ ਸੰਗਤ।
ਹਾਂ ਠੀਕ ਆ, ਬਹੁਤ ਵਧੀਆ, ਬਹੁਤ ਵਧੀਆ। ਤੇ ਖੜੀ ਸੰਗਤ ਲੈ ਬਾਬੇ ਦੇ ਦਰ ਤੇ ਕਰਦੇ ਨਮਸਕਾਰਾਂ। ਉਹ ਬੈਠਾ ਬੁੱਢਾ ਵੇਖ ਕਰੇ ਸੁੱਥੂ ਲਾਹੀ ਲੈ, ਕਸ਼ਹਿਰੇ 'ਚ ਹੀ ਰਹਿੰਦਾ ਇਕੱਲੇ 'ਚ ਉਹ।
ਵੱਡਾ ਕਛਹਿਰਾ ਪਾ ਕੇ।
ਹਾਂ ਹਾਂ ਠੀਕ ਆ, ਠੀਕ ਆ ਬਾਈ, ਠੀਕ ਆ। ਸਾਰੇ ਨਿਸ਼ਾਨ ਸਾਹਿਬ ਬਦਲੇ, ਝੰਡੇ ਜਿੰਨੇ ਵੀ ਆ ਸਰੋਵਰ ਦੇ ਦਾਲੇ।
ਪੁੱਛਦੇ ਆ ਪ੍ਰਧਾਨ ਨੂੰ।
ਕੀ ਚੀਜ਼?
ਉਹ ਕਹਿੰਦਾ ਤਾਰ ਇਕੱਠੀ ਕਰਕੇ ਕੋਠੇ ਤੇ ਕਰ ਦਈਏ।
ਆਹੋ ਆਹੋ, ਕਰ ਦੋ।
ਉਹੀ ਕਰਨ ਆਇਆ ਬਾਈ ਮੈਂ।
ਉਧਰ ਜਿਹੜੀ ਪਈ ਆ, ਹਾਂ ਉਹ ਕਰ, ਕੋਠੇ ਤੇ ਨਾ ਖਿੱਚ ਲਾ ਸਾਰੀ। ਖਿੱਚ ਆ ਕੇ ਡਿੱਗ ਪਿਆ ਸੀ, ਆਹ ਆ ਡਿੱਗ ਪਿਆ ਸੀ।
ਇਹ ਦੌਰਾ ਪੈਂਦਾ ਇਹਨੂੰ।
ਚੱਕਰ ਪੈ।
ਅੱਛਾ ਅੱਛਾ, ਚੱਕਰ ਤੇਰਾ ਭਲਾ ਹੋ ਜੇ। ਚੱਲ ਕੋਈ ਨਹੀਂ, ਉਹ ਕਰ।
ਹਾਂਜੀ।
ਉਹਨੂੰ ਨਾ ਚੱਕ ਕੇ ਤਾਰ ਨੂੰ ਆਪਣੀ ਨੂੰ ਤੇ ਆਹ ਇੱਥੋਂ ਲੈ ਜਾ, ਆਹ ਦੇ ਇੱਥੋਂ ਲੈ ਜਾ ਚਾਬੀ।
ਚਾਬੀ
ਤਾਰ ਨੂੰ ਖਿੱਚ ਕੇ ਨਾ ਉਧਰੋਂ ਉੱਤੇ ਗੋਲ ਬਣਾ ਦੀ ਚੱਕਰ ਜਿਹਾ।
ਠੀਕ ਹੈ ਜੀ।
ਆਹ ਦੇ ਹੋ ਦੇ ਪਈ ਚਾਬੀ। ਇਹ ਆਹ ਹਰੀ ਜੀ ਵਾਲੀ। ਨਹੀਂ ਨਹੀਂ, ਇਹ ਨਹੀਂ, ਆਹਾ ਹਾ ਹਾ। ਆਟਾ ਗੁੰਨਣ ਵਾਲੀ ਮਸ਼ੀਨ ਆ, ਚਾਹ ਕਰਦੇ ਹੁੰਦੇ ਆ ਇੱਥੇ। ਚੰਨੇ, ਉਹ ਚੱਲਿਆ ਚੰਨੇ ਨੂੰ ਕਹਾ ਲੱਸੀ ਪਾ ਦੇ ਨਾਲੇ ਤੇ ਨਾਲੇ ਦੂਜਾ ਫਿਰ ਚਾਹ ਚੂ ਬਣਾਓ ਯਾਰ ਘੁੱਟ ਵਧੀਆ ਕਰਾਂ, ਕੰਡੇ ਵਾਲੀ ਕਰਾਂ।
ਹੁਣ ਨਾ ਨੇੜੇ ਆਈ।
ਹੈਂ?
ਉਹਨਾਂ ਨੂੰ ਆਣਾ ਮੈਂ ਹੁਣ ਨਾ ਨੇੜੇ ਆਈ। ਐ ਐ ਨਹੀਂ ਮਾਰ ਆਏ ਦੀ ਨੇੜੇ।